ਸੁਨੰਦਾ ਸ਼ਰਮਾ ਮਾਮਲੇ ਦੇ ਵਿੱਚ ਗ੍ਰਿਫਤਾਰ ਪੰਜਾਬੀ ਨਿਰਮਾਤਾ ਪਿੰਕੀ ਧਾਲੀਵਾਲ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। Punjab ਹਰਿਆਣਾ ਹਾਈ ਕੋਰਟ ਨੇ ਪਿੰਕੀ ਧਾਲੀਵਾਲ ਨੂੰ ਮਾਮਲੇ ਦੇ ਵਿੱਚ ਤੁਰੰਤ ਰਿਹਾ ਕਰਨ ਦੇ ਹੁਕਮ ਜਾਰੀ ਕੀਤੇ ਹਨ। ਹਾਈ ਕੋਰਟ ਨੇ ਇਹ ਹੁਕਮ ਨਿਰਮਾਤਾ ਦੇ ਮੁੰਡੇ ਦੀ ਪਟੀਸ਼ਨ ਉੱਤੇ ਜਾਰੀ ਕੀਤੇ ਹਨ, ਜਿਸ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰੀ ਨੂੰ ਨਾਜਾਇਜ਼ ਦੱਸਿਆ ਗਿਆ ਸੀ। ਪਿੰਕੀ ਧਾਲੀਵਾਲ ਵੱਲੋਂ ਵਕੀਲ ਹਰਲਵ ਸਿੰਘ ਰਾਜਪੂਤ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਪੰਜਾਬੀ ਗਾਇਕਾ ਸੁਨੰਦਾ ਸ਼ਰਮਾ ਦੀ ਸ਼ਿਕਾਇਤ ਉੱਤੇ ਪੁਲਿਸ ਨੇ ਸ਼ਨੀਵਾਰ ਨੂੰ ਧਾਲੀਵਾਲ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਉੱਤੇ ਧਾਲੀਵਾਲ ਦੇ ਮੁੰਡੇ ਨੇ ਇਸ ਗ੍ਰਿਫਤਾਰੀ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਖਲ ਕੀਤੀ ਸੀ। ਇਸ ਤੋਂ ਪਹਿਲਾਂ ਧਾਲੀਵਾਲ ਨੂੰ 2 ਦਿਨ ਦਾ ਰਿਮਾਂਡ ਖਤਮ ਹੋਣ ਉਪਰੰਤ ਪੁਲਿਸ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਸੀ। ਪੇਸ਼ੀ ਤੋਂ ਪਹਿਲਾਂ ਸੀਆਈਏ ਪੁਲਿਸ ਜਾਂਚ ਲਈ ਪਿੰਕੀ ਧਾਲੀਵਾਲ ਨੂੰ ਮੋਹਾਲੀ ਸੈਕਟਰ 71 ਸਥਿਤ ਉਹਨਾਂ ਦੇ ਘਰ ਲੈ ਕੇ ਵੀ ਪਹੁੰਚੀ ਸੀ। ਇਸ ਦੌਰਾਨ ਡੀਐਸਪੀ ਤਰਵਿੰਦਰ ਸਿੰਘ ਪੁਲਿਸ ਪਾਰਟੀ ਨਾਲ ਧਾਲੀਵਾਲ ਦੇ ਘਰ ਵਿੱਚੋਂ ਕੁਝ ਦਸਤਾਵੇਜ਼ਾਂ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਸੀ, ਜਿਨ੍ਹਾਂ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਸੁਨੰਦਾ ਸ਼ਰਮਾ ਮਾਮਲੇ ਦੇ ਵਿੱਚ ਗ੍ਰਿਫਤਾਰ ਪੰਜਾਬੀ ਸੰਗੀਤ ਨਿਰਮਾਤਾ ਪਿੰਕੀ ਧਾਲੀਵਾਲ ਨੂੰ ਹਾਈ ਕੋਰਟ ਤੋਂ ਵੱਡੀ ਰਾਹਤ ਮਿਲੀ ਹੈ। Punjab ਹਰਿਆਣਾ ਹਾਈ ਕੋਰਟ ਨੇ ਪਿੰਕੀ ਧਾਲੀਵਾਲ ਨੂੰ ਮਾਮਲੇ ਦੇ ਵਿੱਚ ਤੁਰੰਤ ਰਿਹਾ ਕਰਨ ਦੇ ਹੁਕਮ ਜਾਰੀ ਕੀਤੇ ਹਨ। ਹਾਈ ਕੋਰਟ ਨੇ ਇਹ ਹੁਕਮ ਨਿਰਮਾਤਾ ਦੇ ਮੁੰਡੇ ਦੀ ਪਟੀਸ਼ਨ ਉੱਤੇ ਜਾਰੀ ਕੀਤੇ ਹਨ, ਜਿਸ ਦੇ ਵਿੱਚ ਮੋਹਾਲੀ ਪੁਲਿਸ ਵੱਲੋਂ ਗ੍ਰਿਫਤਾਰੀ ਨੂੰ ਨਾਜਾਇਜ਼ ਦੱਸਿਆ ਗਿਆ ਸੀ। Bureau report, Disha update news ਦੇ ਨਾਲ ਧੰਨਵਾਦ।
ਮਤਲਬ ਜੀ, ਪਿੰਕੀ ਧਾਲੀਵਾਲ ਜਿਸ ਹਿਸਾਬ ਨਾਲ ਅਰੈਸਟ ਹੋਏ, ਫਿਰ ਤੁਸੀਂ ਹੈਬੀਅਸ ਕਾਰਪਸ ਫਾਈਲ ਕੀਤੀ, ਹੁਣ ਥਾਣੇ ਬੈਠੇ ਨੇ, ਹੋਰ ਕੀ ਪੂਰਾ ਪ੍ਰੋਸੈਸ ਹੈ, ਕੀ ਦਲੀਲਾਂ ਸੀ ਔਰ ਕਿਆ ਥਾਣੇ ਤੋਂ ਰਿਲੀਜ਼ ਹੋਣੇ?
ਜੀ, ਮਾਨਯੋਗ ਹਾਈ ਕੋਰਟ ਦੇ ਆਰਡਰਾਂ ਦੇ ਤਹਿਤ ਉਹਦੇ ਵਿੱਚ ਲਿਖਿਆ ਹੋਇਆ ਹੈ ਕਿ ਡਿਟੇਨਿਊ ਪੁਸ਼ਪਿੰਦਰਪਾਲ ਸਿੰਘ ਧਾਲੀਵਾਲ, ਪਿੰਕੀ ਧਾਲੀਵਾਲ ਹਜੇ ਥਾਣੇ 'ਚ ਹੈ। ਸੋ ਅਸੀਂ ਕੱਲ੍ਹ ਕਨਫਰਮ ਕੀਤੀ ਹੈ ਅਤੇ ਥਾਣੇ ਤੋਂ ਹੀ ਰਿਲੀਜ਼ ਕਰਨ ਦੇ ਆਰਡਰ ਹੋਏ।
ਜੀ, ਤੁਸੀਂ ਦਲੀਲਾਂ ਕੀ ਦਿੱਤੀਆਂ, ਕਿਉਂਕਿ ਹੈਬੀਅਸ ਕਾਰਪਸ 9 ਤਰੀਕ ਨੂੰ ਫਾਈਲ ਕੀਤੀ ਸੀ ਸ਼ਾਇਦ?
ਜੀ, ਹੇਬੀਅਸ 8 ਤਰੀਕ ਨੂੰ ਫਾਈਲ ਹੋਈ ਸੀ, ਜਦੋਂ ਵਾਰੰਟ ਅਫਸਰ ਮਾਨਯੋਗ ਹਾਈ ਕੋਰਟ ਨੇ ਅਪੁਆਇੰਟ ਕੀਤੇ ਸੀ।
ਤੇ ਹੁਣ ਥਾਣੇ ਤੋਂ ਛੱਡਿਆ ਜਾਏਗਾ?
ਥਾਣੇ ਤੋਂ ਛੱਡਿਆ ਜਾਊਗਾ ਜੀ।
ਕਦੋਂ ਕੁ ਤੱਕ ਰਿਹਾਈ ਹੋਊ?
ਹਾਂਜੀ।
ਕਦੋਂ ਕੁ ਤੱਕ ਰਿਹਾਈ? ਕਿੰਨਾ ਕੁ ਸਮਾਂ ਹੋਰ ਲੱਗ ਜੂਗਾ ਫਿਰ?
ਜੀ, ਉਹ ਹਾਈ ਕੋਰਟ ਦੇ ਆਰਡਰ ਹੋ ਗਏ ਨੇ ਜੀ, ਹੁਣ ਕਾਗਜ਼ੀ ਕਾਰਵਾਈ ਕਰ ਰਹੇ ਨੇ ਅਫਸਰ, ਉਹ ਜਿਵੇਂ ਖਤਮ ਹੋਊਗੀ ਨਾਲ ਦੀ ਨਾਲ ਛੱਡਣਾ।
ਅੱਠ ਸੈਕਸ਼ਨ ਲੱਗੇ ਸੀਗੇ ਧੋਖਾਧੜੀ ਦੇ ਵੱਖ ਵੱਖਰੇ ਹੋਰ ਇੰਸਟੀਟਿਊਸ਼ਨ ਵਾਲੇ ਵੀ, ਉਹ ਉਹਨਾਂ ਨੂੰ ਕਿਵੇਂ ਦੇਖਿਆ ਗਿਆ ਕਿ ਇਹ ਕਿਸ ਤਰੀਕੇ ਨਾਲ ਲਾਏ ਗਏ ਨੇ? ਇੱਕ ਪੱਖ ਸੁਣ ਕੇ ਜਿਹੜੀਆਂ ਲਗਾ ਦਿੱਤੀ ਗਈਆਂ ਨੇ ਧਾਰਾਵਾਂ।
ਜੀ, ਸੈਕਸ਼ਨ ਤਾਂ ਕਾਫੀ ਲੱਗੇ ਹੋਏ ਨੇ, ਬਟ ਗੱਲ ਇਹ ਆ, ਅਸੀਂ ਹਾਈ ਕੋਰਟ ਦੇ ਵਿੱਚ ਸਿਰਫ ਆਪਣੀ ਕਸਟਡੀ ਦੇ ਬੇਸ 'ਤੇ ਆਰਗਿਊ ਕੀਤਾ ਸੀ ਕਿ ਇੱਕ ਪ੍ਰੋਸੀਜਰ ਹੁੰਦਾ ਹੈ, ਉਹ ਪ੍ਰੋਸੀਜਰ ਦੇ ਤਹਿਤ ਅਸੀਂ ਇੱਕ ਹੇਬੀਅਸ ਫਾਈਲ ਕੀਤੀ ਸੀ। ਅਸੀਂ ਆਪਣਾ ਪੱਖ ਰੱਖਿਆ ਸੀ, ਸਰਕਾਰ ਨੇ ਆਪਣਾ ਪੱਖ ਰੱਖਿਆ ਸੀ। ਹਜੇ ਉਹਦੇ ਉੱਤੇ ਡਿਟੇਲ ਇਨਕੁਆਇਰੀ ਹੋਣੀ ਹੈ।
ਇੱਕ ਵਾਰੰਟ ਅਫਸਰ ਅਪੁਆਇੰਟ ਹੋਈ ਸੀ, ਵਾਰੰਟ ਅਫਸਰ ਦੀ ਹਜੇ ਰਿਪੋਰਟ ਆਉਣੀ ਹੈ ਸਾਡੇ ਕੋਲ। ਮਾਨਯੋਗ ਹਾਈ ਕੋਰਟ ਕੋਲੋਂ ਰਿਪੋਰਟ ਪਹੁੰਚ ਚੁੱਕੀ ਹੈ। ਜਦੋਂ ਸਾਨੂੰ ਕਾਪੀ ਮਿਲੂਗੀ, ਅਸੀਂ ਉਹ ਪੜ੍ਹਾਂਗੇ, ਤਾਂ ਹੀ ਅਸੀਂ ਤੁਹਾਨੂੰ ਅੱਗੇ ਦੱਸ ਪਾਵਾਂਗੇ ਕਿ ਉਹਦੇ ਵਿੱਚ ਕੀ ਲਿਖਿਆ ਸੀ।
ਤੁਹਾਨੂੰ ਇਹ ਖਦਸ਼ਾ ਨਹੀਂ ਕਿ ਇਸ ਤੋਂ ਬਾਅਦ ਫਿਰ ਅੱਗੇ ਹੋਰ ਨਵੇਂ ਪਰਚੇ ਦੇ ਵਿੱਚ ਨਾਮ ਆ ਸਕਦਾ, ਜਿਸ ਤਰੀਕੇ ਨਾਲ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਹੋ ਰਹੀਆਂ ਨੇ, ਜਿਵੇਂ ਕਾਕਾ ਸਿੰਘ ਉਹਨੇ ਸ਼ਿਕਾਇਤ ਦਿੱਤੀ, ਸ਼੍ਰੀ ਬਰਾੜ ਨੇ ਦਿੱਤੀ ਹੈ, ਖਦਸ਼ਾ ਤੁਹਾਨੂੰ ਕਿ ਗ੍ਰਿਫਤਾਰੀ ਫਿਰ ਹੋ ਸਕਦੀ ਹੈ, ਨਹੀਂ ਛੱਡਿਆ ਜਾ ਸਕਦਾ?
ਜੀ, ਦਰਖਾਸਤ ਦੇਣਾ ਹਰੇਕ ਦਾ ਕਾਨੂੰਨੀ ਹੱਕ ਹੈ, ਕੋਈ ਵੀ ਦਰਖਾਸਤ ਦੇ ਸਕਦਾ, ਬਟ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਸਾਡਾ ਇਹੀ ਹੈ ਕਿ ਸਾਡੀ ਪੰਜਾਬੀ ਮਿਊਜ਼ਿਕ ਇੰਡਸਟਰੀ ਹੈ ਜਿਹੜੀ, ਉਹ ਬਹੁਤ ਛੋਟੀ ਜਿਹੀ ਕੁਛ ਬੰਦਿਆਂ ਦੇ ਨਾਲ ਹੈ, ਬਟ ਇਹ ਛੋਟੀ ਜਿਹੀ ਇੰਡਸਟਰੀ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਡੋਮੀਨੇਟਿੰਗ ਹੈ। ਅਸੀਂ ਨਹੀਂ ਚਾਹੁੰਦੇ ਕੋਈ ਵੀ ਪ੍ਰੋਡਿਊਸਰ, ਕੋਈ ਵੀ ਆਰਟਿਸਟ, ਕੋਈ ਵੀ ਕੰਪਨੀ ਇੱਕ ਦੂਜੇ ਦੇ ਨਾਲ ਲੜੇ। ਸਾਡਾ ਮੈਸੇਜ ਕਲੀਅਰ ਹੈ ਕਿ ਅਸੀਂ ਕਿਸੇ ਦੇ ਨਾਲ ਲੜਨਾ ਨਹੀਂ ਚਾਹੁੰਦੇ। ਇੱਕ ਪ੍ਰੋਡਿਊਸਰ ਆਪਣਾ ਕੰਮ ਕਰ ਰਿਹਾ, ਸਿੰਗਰ ਆਪਣਾ ਕੰਮ ਕਰ ਰਿਹਾ, ਸਾਰਿਆਂ ਪੂਰਾ ਪੰਜਾਬੀ ਮਿਊਜ਼ਿਕ ਇੰਡਸਟਰੀ ਬੂਮ 'ਤੇ ਹੈ। ਅਸੀਂ ਚਾਹੁੰਦੇ ਹਾਂ ਕਿ ਜੇ ਕੋਈ ਇਹੋ ਜਿਹੀ ਪ੍ਰੋਬਲਮ ਆਈ ਹੈ ਜਾਂ ਅੱਗੇ ਆਊਗੀ, ਤਾਂ ਇਹਦੇ ਵਿੱਚ ਕੋਈ ਵੀ ਡਿਸਪਿਊਟ ਨਾ ਰਹੇ, ਰਜ਼ਾਮੰਦੀ ਦੇ ਨਾਲ ਰਾਜ਼ੀਨਾਮੇ ਹੋਣ, ਕੋਈ ਵੀ ਡਿਸਪਿਊਟ ਕਦੇ ਰਹੇ ਹੀ ਨਾ। ਸਾਡਾ ਕੋਈ ਵੀ ਨਹੀਂ ਹੈ ਕਿ ਅਸੀਂ ਕਿਸੇ ਨੂੰ ਕੁਛ ਦਿਖਾਉਣਾ ਹੈ ਜਾਂ ਕੋਈ ਸਾਡੇ ਖਿਲਾਫ ਕੋਈ ਦਰਖਾਸਤ ਦੇਵੇ। ਅਸੀਂ ਸਭ ਕੁਛ ਇਹਨੂੰ ਸੈਟਲ ਕਰਨਾ ਚਾਹੁੰਦੇ ਹਾਂ।
ਠੀਕ ਹੈ ਜੀ।
ਠੀਕ ਹੈ।